ਹਾਂਜੀ ਦੋਸਤੋ, ਆਦਾਬ ਅਰਜ਼। ਮੈਂ ਮੁਹੰਮਦ ਜਮੀਲ, ਅਦਾਰਾ AbuZaid ਤੋਂ। ਦੋਸਤੋ, ਅੱਜ ਸ਼ੰਭੂ ਬਾਰਡਰ ਕਿਸਾਨ ਮੋਰਚੇ 'ਤੇ ਜਾਣ ਦਾ ਮੌਕਾ ਮਿਲਿਆ। ਉੱਥੇ ਸਾਰੇ ਆਗੂ ਸਾਹਿਬਾਨ ਨਾਲ ਮੁਲਾਕਾਤ ਵੀ ਹੋ ਕੀਤੀ, ਉਹਨਾਂ ਦੇ ਵਿਚਾਰ ਵੀ ਸੁਣੇ ਅਤੇ ਗੱਲਬਾਤ ਵੀ ਕੀਤੀ ਉਹਨਾਂ ਨਾਲ ਸਾਰਿਆਂ ਨਾਲ। ਸਤਨਾਮ ਸਿੰਘ ਜੀ ਬਹਿਰੂ, ਮਨਜੀਤ ਸਿੰਘ ਘੁਮਾਣ, ਮਨਜੀਤ ਸਿੰਘ ਰਾਏ, ਯਾਨੀ ਸਾਰੇ ਜੋ ਵੀ ਮਤਲਬ ਵੱਡੇ ਆਗੂ ਨੇ ਅੱਜ ਉੱਥੇ ਸ਼ਾਮਲ ਸੀ। ਅੱਜ ਸੰਗਤ ਦਾ ਬੜਾ ਇਕੱਠ ਹੋਇਆ ਹੋਇਆ ਸੀ ਅਤੇ ਅੱਜ ਉਹਨਾਂ ਨੇ ਇੱਕ ਖਾਸ ਮੀਟਿੰਗ ਬੁਲਾਈ ਸੀ। ਜੋ ਕੱਲ੍ਹ ਇੱਕ ਮਾਮਲਾ ਹੋ ਗਿਆ ਸੀ ਨਾ, ਉੱਥੇ ਕੁਛ ਲੋਕ ਵਿਰੋਧ, ਮਤਲਬ ਸਰਕਾਰ ਦੇ ਨੁਮਾ ਏਜੰਸੀਆਂ ਨੇ ਕੁਛ ਬੰਦੇ ਇਕੱਠੇ ਕਰਕੇ ਭੇਜੇ, ਜੋ ਉਹਨਾਂ ਨੇ ਦੱਸਿਆ ਮਤਲਬ ਆਗੂਆਂ ਨੇ ਕਿ ਸਰਕਾਰ ਵੱਲੋਂ ਕੁਛ ਏਜੰਸੀਆਂ ਨੇ ਬੰਦੇ ਇਕੱਠੇ ਕਰਕੇ ਭੇਜੇ ਕਿ ਵੀ ਇਹ ਮੋਰਚੇ ਨੂੰ ਚੁਕਾਇਆ ਜਾਵੇ। ਉਹ ਕਹਿ ਰਹੇ ਸੀ ਕਿ ਅਸੀਂ ਪਿੰਡਾਂ ਦੇ ਆਲੇ ਦੁਆਲੇ ਦਸ ਪੰਦਰਾਂ ਵੀਹ ਪਿੰਡਾਂ ਦੇ ਇਕੱਠ ਕਰਕੇ ਲੈ ਕੇ ਆਏ ਹਾਂ, ਅਤੇ ਕੁਛ ਲੋਕ ਆ ਕੇ ਮੋਰਚੇ ਨੂੰ ਚੁਕਾਉਣ ਦੀਆਂ ਗੱਲਾਂ ਕਰ ਰਹੇ ਨੇ। ਤਾਂ ਉਸਦੇ ਉਸ ਵਿਸ਼ੇ 'ਤੇ ਅੱਜ ਇਕੱਠ ਰੱਖਿਆ ਸੀ ਵੱਡਾ। ਉੱਥੇ ਇੱਕ ਵੱਡੀ ਕਾਲ ਦਿੱਤੀ ਸੀ ਔਰ ਬਹੁਤ ਬੜੀ ਸੰਗਤ ਬਹੁਤ ਭਾਰੀ ਮਾਤਰਾ 'ਚ ਇਕੱਠੀ ਹੋਈ ਅਤੇ ਸਾਰੇ ਆਗੂਆਂ ਨੇ ਵਿਚਾਰ ਪੇਸ਼ ਕੀਤੇ ਆਪਦੇ। ਤਾਂ ਫਿਰ ਜੋ ਜੋ ਵੀ ਉਹਨਾਂ ਨੂੰ ਸ਼ੰਕੇ ਥੇ, ਉਹ ਸਾਰੇ ਸੰਗਤਾਂ ਨਾਲ ਸਾਂਝੇ ਕੀਤੇ ਔਰ ਦੱਸਿਆ ਕਿ ਕਿਸ ਤਰ੍ਹਾਂ ਦੀਆਂ ਚਾਲਾਂ ਸਰਕਾਰ ਚੱਲ ਰਹੀ ਹੈ। ਲੋਕਾਂ ਦਾ ਉਹ ਸੀ ਕਿ ਸਰਕਾਰ ਕਹਿ ਰਹੀ ਹੈ ਕਿ ਹੁਣ ਇਹ ਰਸਤਾ ਖੋਲ੍ਹਿਆ ਜਾਵੇ ਵੀ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ, ਜਦੋਂ ਕਿ ਇਹ ਰਸਤਾ ਤਾਂ ਸਰਕਾਰ ਨੇ ਬੰਦ ਕੀਤਾ ਹੋਇਆ ਹੈ, ਕਿਸਾਨਾਂ ਨੇ ਤਾਂ ਬੰਦ ਹੀ ਨਹੀਂ ਕੀਤਾ। ਕਿਸਾਨ ਤਾਂ ਦਿੱਲੀ ਜਾਣ ਲਈ ਜਿੱਥੇ ਤਾਂ ਉੱਥੇ ਜਿੱਥੇ ਰੋਕ ਲਿਆ, ਉੱਥੇ ਰੁਕ ਗਏ। ਤਾਂ ਉਹ ਤਾਂ ਹਰਿਆਣਾ ਸਰਕਾਰ ਨੇ ਬੈਰੀਕੇਡ ਲਾਏ ਹੋਏ ਨੇ, ਦੀਵਾਰਾਂ ਕੀਤੀਆਂ ਹੋਈਆਂ ਨੇ ਸੜਕ 'ਤੇ। ਤਾਂ ਉਸ ਵਿਸ਼ੇ 'ਤੇ ਹੁਣ ਤੁਹਾਨੂੰ ਵਿਚਾਰ ਸੁਣਾਉਂਦੇ ਹਾਂ ਜਿਹੜੇ ਵੱਡੇ ਆਗੂ ਨੇ ਸਾਡੇ ਸਤਨਾਮ ਸਿੰਘ ਬਹਿਰੂ ਜੀ ਅਤੇ ਮਨਜੀਤ ਰਾਏ ਜੀ, ਮਨਜੀਤ ਸਿੰਘ ਘੁਮਾਣ ਜੀ, ਉਹਨਾਂ ਦੇ ਵਿਚਾਰ ਤੁਹਾਨੂੰ ਸੁਣਾਉਂਦੇ।
ਨੂੰ ਖਰਾਬ ਕਰਨ ਵਾਸਤੇ ਮੈਂ ਸੋਚ ਵੀ ਨਹੀਂ ਸਕਦਾ, ਸਾਡੀ ਪਾਰਟੀ ਵੀ ਸੋਚ ਨਹੀਂ ਸਕਦੀ। ਜੇ ਤੂੰ ਸਪਸ਼ਟੀਕਰਨ ਨਾ ਦਿੱਤਾ, ਤੇਰੇ ਮੁਖੀ ਭਗਵੰਤ ਮਾਨ ਨੂੰ ਪੁੱਛਾਂਗੇ। ਇੱਕ ਤਾਂ ਤੇਰਾ ਮੁਖੀ ਜੇਲ੍ਹ ਵਿੱਚ ਬੈਠਾ ਹੈ, ਇੱਕ ਹਾਲੀ ਡੀਂਗਾ ਮਾਰਦਾ ਹੈ। ਆ ਮੱਤ ਆਪਣੇ ਦੁਆਬੇ ਦੇ ਸ਼ੇਰ ਬੈਠੇ ਨੇ, ਮਨਜੀਤ ਸਿੰਘ ਰਾਏ। ਆ ਹੁਣ ਫਿਰ ਜਲੰਧਰ ਇੱਕ ਡਿਊਟੀ ਚੋਣ ਹੋਣੀ ਹੈ। ਉੱਥੇ ਜੇ ਸਪਸ਼ਟੀਕਰਨ ਨਾ ਆਇਆ ਰਾਏ ਸਾਹਿਬ, ਆਪਾਂ ਇਹਨਾਂ ਦੀ ਜ਼ਮਾਨਤ ਜ਼ਬਤ ਕਰਾਉਣੀ ਹੈ, ਬਦਲਾ ਲੈਣਾ ਹੈ। ਕੋਈ ਜੇਲ੍ਹ ਦਾ ਇਸ ਅੰਦੋਲਨ ਨੂੰ ਕੋਈ ਰੋਕ ਨਹੀਂ ਕਰ ਸਕਦਾ। ਦੁਨੀਆ ਦੀ ਤਾਕਤ ਪਹਿਲੋਂ ਅਸੀਂ ਪਾਸ ਹੋ ਚੁੱਕੇ ਹਾਂ ਦਿੱਲੀ। ਆਹ ਤਾਂ ਕੋਈ ਵੀ ਖੋਲੀਆਂ ਨੇ। ਬਾਰੇ ਤੋਂ ਇੱਕ ਵਪਾਰੀ ਆ ਗਿਆ ਰੇਤਾ ਬਜਰੀ ਵਾਲਾ ਤੇ ਕਹਿੰਦਾ ਚੁੱਕਿਆ ਹੋਇਆ ਹੱਟਾ ਲਾ ਲਿਆ। ਪਿੰਡਾਂ ਦੇ ਆਲੇ ਦੁਆਲੇ ਦੇ ਲੋਕ ਇਸ ਮੋਰਚੇ ਦੇ ਤੋਂ ਛਾਲਾ ਚਾਹਦੇ।
ਲੋਕ ਇੱਥੇ ਖੁਸ਼ ਨੇ। ਜਿਵੇਂ ਜਿਵੇਂ ਮੋਰਚੇ 'ਚ ਪਤਾ ਲੱਗਿਆ ਵੀ ਆਹ ਘਟਨਾ ਵਾਪਰੀ, ਸਾਡਾ ਨਾਮ ਬਦਨਾਮ ਕਰ ਰਿਹਾ ਇੱਕ ਬੰਦਾ। ਉਹ ਭਰਾਓ, ਅਸੀਂ ਜਦੋਂ ਸੱਦਾ ਦਿੱਤਾ, ਸਾਡੇ ਸਾਡੀ ਕੱਲ੍ਹ ਨੂੰ ਮੀਟਿੰਗ ਹੋ ਰਹੀ ਹੈ, ਅੱਜ ਵੀ ਮੀਟਿੰਗ ਹੋ ਰਹੀ ਹੈ। ਸਾਡੇ ਲੀਡਰ।
ਪਰ ਜਿਹੜੇ ਚੰਦ ਲੋਕ ਆ ਕੇ ਉਹਦੇ ਵਾਹ ਨੂੰ ਬਦਨਾਮ ਕਰਦੇ ਆ ਸਾਡੇ ਨੂੰ, ਇਹ ਕਰਨਾ ਬੰਦ ਕਰੋ। ਨਹੀਂ ਮੈਂ ਬੇਨਤੀ ਹੈ ਸਟੇਜ ਤੋਂ ਕਰੂੰਗਾ, ਜਿਹੜੇ ਨੇੜੇ ਨੇੜੇ ਪਿੰਡਾਂ ਦੇ ਇਹਨਾਂ ਨੂੰ ਆਪ ਜਵਾਬ ਦਿਓ, ਕਿਉਂਕਿ ਮਰਦਾਪੁਰ, ਤਨਾਰ ਸੀ, ਬੱਲੋਪੁਰ ਅਤੇ ਰਾਜਗੜ੍ਹ ਵਾਲੇ ਜਿਹੜੇ ਵੀਰ ਨਾਲ ਨੇ, ਖੜੌੜ ਵਾਲੇ ਨੇ, ਮੋਹੀ ਵਾਲੇ ਨੇ, ਮੋਹੀ ਕੱਲਾ, ਮੋਹੀ ਖੁਰਦ, ਵੀ ਜਿੰਨੇ ਵੀ ਵੀਰ ਨਾਲ ਨੇ, ਸ਼ੰਭੂ ਬੜਾ ਛੋਟੇ ਸ਼ੰਭੂ, ਤੁਸੀਂ ਇਹਨਾਂ ਲੋਕਾਂ ਨੂੰ ਆਪ ਜਵਾਬ ਦਿਓ ਤੇ ਵੱਧ ਤੋਂ ਵੱਧ ਆਪਣੀ ਹਾਜ਼ਰੀ ਲਵਾਓ। ਜੋ ਬਦਨਾਮ ਕਰਦੇ ਹੋ ਤੁਸੀਂ, ਚੌਧਰੀ ਬਣੇ ਹੋਏ ਇਲਾਕੇ ਦੇ, ਹਲੇ ਤੱਕ ਤੁਹਾਡੇ ਐਮਐਲਏ ਤੋਂ ਸੜਕਾਂ ਦੇ ਕੱਚ ਨਹੀਂ ਲੱਗੇ। ਮੋਹੀ ਵਾਲੀ ਸੜਕ ਟੁੱਟੀ ਸੀ ਪਿੱਛੇ ਫਲੱਡ 'ਚ, ਉਹ ਉਤੋਂ ਦੀ ਉਤੋਂ ਲੋਕਾਂ ਨੇ ਆਪ ਪੂਰੀ ਹੈ। ਮੀਂਹ ਦਾ ਮੌਸਮ ਫੇਰ ਆ ਗਿਆ। ਇਸ ਤਰ੍ਹਾਂ ਸੰਜੇ ਪ੍ਰਸਾਦ ਨੇ ਸੜਕਾਂ ਉੱਤੇ ਟੁੱਟੀਆਂ ਹੋਈਆਂ ਨੇ। ਇੱਧਰ ਆਕੜੀ ਵਾਲੇ ਨੇ ਸਾਹਿਬ ਗੁਰਦੁਆਰਾ ਸਾਹਿਬ ਵਾਲੀ, ਉਹ ਦੇਖ ਲਓ। ਤੁਸੀਂ ਆਪਣੇ ਕੰਮ ਕੀ ਕਰਨੇ ਨੇ ਜਿਹੜੇ ਕਰਨ ਵਾਲੇ ਸਮਾਜ ਦੇ ਨਾਲ ਪਾਰਟੀ ਵਾਲਿਆਂ ਨੇ, ਤੁਸੀਂ ਸਾਡੇ ਲੋਕਾਂ ਨੂੰ ਲੜਾਉਣਾ ਚਾਹੁੰਦੇ ਹੋ। ਕੋਈ ਸ਼ਰਮ ਕਰੋ, ਜੇ ਪ੍ਰਮਾਤਮਾ ਨੇ ਤੁਹਾਨੂੰ ਸੱਤਾ ਦੇ ਵਿੱਚ ਬਾਹਰ ਲਿਆ ਤੇ ਉਹ ਪ੍ਰਮਾਤਮਾ ਵੱਲੋਂ ਹੀ ਚੌਧਰਾਂ ਮਿਲਦੀਆਂ ਨੇ, ਪਰ।